ਕੌਡੀ, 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 ਕੌਡੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਤੇ ਕੱਲ੍ਹ ਮਹਿਰਾਜ 'ਚ ਹੋਇਆ ਟੌਪ ਦਾ ਕਬੱਡੀ ਕੱਪ ਦੇ ਫਾਈਨਲ ਮੈਚ ਹੋਇਆ ਦੋਦੇ ਤੇ ਸੁਰਖਪੁਰ, ਜਿਸ ਵਿੱਚੋਂ ਦੋਦਾ ਜੇਤੂ ਰਹੀ ਤੇ ਰੁਪਿੰਦਰ ਦੋਦੇ ਵਾਲਾ ਬੈਸਟ ਰੇਡਰ ਤੇ ਘੋੜਾ ਦੋਦੇ ਵਾਲਾ ਬੈਸਟ ਜਾਫੀ ਨਿਕਲਿਆ। ਬਹੁਤ ਹੀ ਸੋਹਣਾ ਕਬੱਡੀ ਕੱਪ ਹੋਇਆ। ਦੋਸਤੋ, ਅੱਜ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਉਹ ਚੱਕ ਕਲਾਂ ਨਕੋਦਰ ਵਿੱਚ ਹੋਣ ਜਾ ਰਿਹਾ, ਜਿਸ ਵਿੱਚ ਛੇ ਸੱਦੀਆਂ ਹੋਈਆਂ ਕਲੱਬਾਂ ਭਾਗ ਲੈਣਗੀਆਂ ਤੇ ਪਹਿਲਾ ਇਨਾਮ 1.5 ਲੱਖ ਤੇ ਦੂਸਰਾ ਇਨਾਮ ਲੱਖ ਰੁਪਈਆ ਹੈ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਤੇ ਇੱਥੇ ਜਿਹੜੀਆਂ ਟੀਮਾਂ ਪਹੁੰਚ ਰਹੀਆਂ, ਉਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਲਓ ਵੀ ਮਿੱਤਰੋ, ਜਿਹੜੀ ਪਹਿਲੀ ਟੀਮ ਆ ਰਹੀ ਹੈ, ਉਹ ਆ ਰਹੀ ਹੈ ਇੰਦਰਪਾਲ ਬਾਜਵਾ ਦੀ ਸ਼ਾਹਕੋਟ ਕਲੱਬ, ਜਿਸ ਵਿੱਚ ਰੁਪਿੰਦਰ ਦੋਦਾ, ਸੰਦੀਪ ਦੋਦਾ, ਘੋੜਾ ਦੋਦਾ, ਗਗਨ ਸੂਰੇਵਾਲ, ਕੁਲਵਿੰਦਰ ਧਰਮਪੁਰਾ ਤੇ ਬਬਲੂ ਸਾਂਦਰਾ, ਬਿੱਲੀ ਲੱਲੀਆਂ, ਨੰਨੂ ਦੀਪਗੜ੍ਹ, ਜੱਗਾ ਅਲਗੋਂ ਕੋਠੀ।
ਜਿਹੜਾ ਅਗਲਾ ਕਲੱਬ ਹੈ ਮਾਨਕ ਕਬੱਡੀ ਕਲੱਬ
ਫਗਵਾੜਾ ਹੈ, ਜਿਸ ਵਿੱਚ ਗਗਨ ਜੋਗੇਵਾਲ, ਇਕਬਾਲ ਗਹਿਲਾਂ, ਧਾਕੜ ਗੋਗੜੀਆਂ, ਆਸ਼ੂ ਝਨੇਰ, ਮਣੀ ਦਿਆਲਪੁਰ, ਸਾਕਾ ਦਿਆਲਪੁਰ, ਬਿੱਲਾ ਦਿਆਲਪੁਰ, ਕਾਕਾ ਸ਼ੱਕਰਪੁਰ, ਬਾਲਮ ਧੂਰਕੋਟ, ਗੰਗੂ ਤੁੰਗਵਾਲੀ ਵਰਗੇ ਟੌਪ ਦੇ ਸੁਪਰਸਟਾਰ ਖਿਡਾਰੀ ਪਹੁੰਚ ਰਹੇ ਹਨ। ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।